Stock market ਕੋਈ ਜੂਆ ਨਹੀਂ ਹੈ, ਕੋਈ ਤੁਹਾਨੂੰ ਰਾਤੋਂ ਰਾਤ ਅਮੀਰ ਬਣਾਉਣ ਦਾ ਸਾਧਨ ਨਹੀਂ ਹੈ, ਨਾ ਹੀ ਤੁਹਾਨੂੰ ਇਹ ਹੈਗਾ ਕਿ ਕੋਈ ਹਰੇਕ ਮਹੀਨੇ ਤੁਹਾਨੂੰ ਕੋਈ ਪੱਕੀ ਅਮਾਉਂਟ ਲੱਖ ਰੁਪਈਆ, ਦੋ ਲੱਖ ਰੁਪਈਏ ਬਣਾ ਕੇ ਦੇ ਦੂਗਾ। stock market ਦੇ ਵਿੱਚ ਡੇ ਟ੍ਰੇਡਿੰਗ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ, ਠੀਕ ਹੋ ਗਿਆ। ਡੇ ਟ੍ਰੇਡਿੰਗ ਆ, ਇੰਟਰਾਡੇ ਜਿਹਨੂੰ ਕਹਿੰਦੇ ਆ। ਉਸ ਤੋਂ ਬਾਅਦ ਫਿਊਚਰ ਐਂਡ ਆਪਸ਼ਨਸ ਬਿਲਕੁਲ ਵੀ ਨਹੀਂ ਕਰਨੇ ਚਾਹੀਦੇ। ਫਿਊਚਰ ਐਂਡ ਆਪਸ਼ਨਸ ਜੋ ਵੀ ਇੱਥੇ ਕਰਦੇ ਆ, ਕਾਲਸ ਪੁੱਟਸ ਹੋ ਗਈਆਂ, ਇਹ ਵੀ ਬਿਲਕੁਲ ਨਹੀਂ। ਹਾਂ, ਜੇ ਤੁਸੀਂ ਆਪਣਾ ਘਰ ਬਰਬਾਦ ਕਰਨਾ ਚਾਹੁੰਦੇ ਹੋ, ਬਹੁਤ ਸਾਰੇ ਲੋਕਾਂ ਨੇ ਅੱਜ ਤੱਕ, ਹਜ਼ਾਰਾਂ ਲੋਕਾਂ ਦੀਆਂ ਐਗਜ਼ਾਮਪਲ ਨੇ ਜਿਨ੍ਹਾਂ ਨੇ ਖੁਦ ਦੀ ਜਾਨ ਲਈ ਆ, ਈਵਨ ਪਰਿਵਾਰ ਦੇ ਮੈਂਬਰਾਂ ਦੀ ਜਾਨ ਲਈ ਆ। share market ਦੇ ਵਿੱਚ investment ਬਾਕੀ ਸਾਰੀਆਂ ਤਰ੍ਹਾਂ ਦੀ investment ਦੀ ਤਰ੍ਹਾਂ ਹੀ ਆ, ਹੋਰ ਕੁਝ ਨਹੀਂ ਹੈਗਾ। ਜਿਵੇਂ ਲੋਕ ਸੋਨੇ 'ਚ, ਚਾਂਦੀ 'ਚ, ਲੈਂਡ ਪ੍ਰਾਪਰਟੀ 'ਚ, ਪਲਾਟਾਂ ਦੇ ਵਿੱਚ, ਜ਼ਮੀਨਾਂ ਦੇ ਵਿੱਚ ਇਨਵੈਸਟ ਕਰਦੇ ਆ, ਸਾਲਾਂ ਸਾਲ ਬੈਠੇ ਰਹਿੰਦੇ ਆ, ਉਸੇ ਤਰ੍ਹਾਂ ਦੀ investment ਆ। ਨਾ ਇਸ ਤੋਂ ਇੱਕ ਕਦਮ ਇੱਧਰ ਕੁਛ ਆ, ਨਾ ਇਸ ਤੋਂ ਇੱਕ ਕਦਮ ਇੱਧਰ ਕੁਛ ਆ। ਜੇ ਤੁਸੀਂ stock market ਦੇ ਬਾਰੇ ਦੇ ਵਿੱਚ ਚੰਗੀ ਤਰ੍ਹਾਂ ਨਾਲ ਜਾਣਨਾ ਚਾਹੁੰਦੇ ਹੋ, ਤਾਂ ਇੱਥੇ ਤੁਹਾਨੂੰ ਉੱਪਰ ਲਿਖੇ ਹੋਏ ਮਿਲ ਜਾਣਗੇ ਮੇਰੇ ਉਹ ਵਾਲੇ ਐਪੀਸੋਡ ਨੰਬਰ, ਜਿਨ੍ਹਾਂ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਆ ਕਿ ਤੁਹਾਡੇ ਜਿੰਨੇ ਵੀ ਕੁਐਸਚਨ ਹੋਣਗੇ, ਕੋਈ ਵੀ ਨਵਾਂ ਬੰਦਾ ਜਿਹੜਾ share market ਦੇ ਵਿੱਚ ਆਉਂਦਾ, ਉਹਦੇ ਦਿਮਾਗ 'ਚ ਬਹੁਤ ਸਾਰੇ ਕੁਐਸਚਨ ਨੇ, ਈਵਨ ਕਈ ਚੀਜ਼ਾਂ ਜਿਹੜੀਆਂ ਸ਼ਾਇਦ ਤੁਹਾਡੇ ਦਿਮਾਗ 'ਚ ਹਾਲੇ ਹੋਣਗੀਆਂ ਵੀ ਨਹੀਂ। ਮੈਂ ਕੋਸ਼ਿਸ਼ ਕੀਤੀ ਆ ਉਹਨਾਂ ਸਾਰੀਆਂ ਦੇ ਆਨਸਰ ਦੇਣ ਦੀ। ਤੁਸੀਂ ਇਹ ਸਾਰੇ ਦੇ ਸਾਰੇ ਐਪੀਸੋਡਸ ਦੇਖ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਮੈਂ ਸਿਰਫ ਆਪਣੇ ਵਿਊਜ਼ ਵਧਾਉਣ ਦੀ ਗੱਲ ਕਰ ਰਿਹਾ, ਤੁਸੀਂ ਆਫਲਾਈਨ ਡਾਊਨਲੋਡ ਕਰ ਲਿਓ, ਡਾਊਨਲੋਡ ਕਰਕੇ ਉਹਨਾਂ ਨੂੰ ਦੇਖ ਸਕਦੇ ਹੋ। ਅੱਜ ਆਪਾਂ ਹੁਣ ਗੱਲ ਕਰਾਂਗੇ ਜੀ ਸਭ ਤੋਂ ਪਹਿਲਾਂ ਡਰੋਨ ਸਿਸਟਮ ਦੀ, ਕਿ ਇੱਕ ਤਾਂ ਡਿਫੈਂਸ ਸੈਕਟਰ ਹੈਗਾ। ਡਿਫੈਂਸ ਸੈਕਟਰ ਆਪਣੇ ਆਪ ਦੇ ਵਿੱਚ ਹੀ ਅੱਜ ਕੱਲ੍ਹ ਵੈਸੇ ਹੀ ਬਹੁਤ ਵੱਡਾ ਬਣਿਆ ਹੋਇਆ ਵਾ, ਦੁਨੀਆ ਦੇ ਵਿੱਚ ਰੌਲੇ ਮੁੱਕ ਨਹੀਂ ਰਹੇ ਹੈਗੇ। ਤਾਂ ਉਸ ਚੱਕਰ ਦੇ ਵਿੱਚ ਜਿਹੜੀ ਇਹ ਇੰਡਸਟਰੀ ਹੈਗੀ, ਇਹਨਾਂ ਨੂੰ ਆਰਡਰਸ ਮਿਲ ਰਹੇ ਆ ਬਹੁਤ ਜ਼ਿਆਦਾ। ਤੇ ਆ ਤੁਹਾਨੂੰ ਹਾਂ ਇੱਥੇ ਦਿਖ ਰਿਹਾ ਹੋਊਗਾ, ਹੁਣ ਇਹ ਐਕਸਪੈਕਟ ਕੀਤਾ ਜਾ ਰਿਹਾ ਕਿ ਸਾਲ ਦੋ ਹਜ਼ਾਰ ਛੱਬੀ ਇਸ ਵਾਰ ਜਿਹੜਾ ਬਜਟ ਆਊਗਾ, ਉਹਦੇ ਵਿੱਚ ਡਰੋਨ ਵਗੈਰਾ ਜਿਹੜੀ ਇਹ ਸਾਰੀ ਦੀ ਸਾਰੀ ਇੰਡਸਟਰੀ ਹੈਗੀ ਆ, ਇਹਨਾਂ ਨੂੰ ਕਾਫੀ ਵੱਡਾ ਪੁਸ਼ ਦਿੱਤਾ ਜਾਊਗਾ। ਇੱਕ ਗੌਰਮੈਂਟ ਦਾ ਕੋਈ ਪਲਾਨ ਹੈਗਾ, ਪਾਲਿਸੀ ਹੈਗੀ ਆ, ਜੋ ਵੀ ਕਹਿ ਲਓ, ਉਹਦਾ ਨਾਮ ਰੱਖਿਆ ਗਿਆ ਡਰੋਨ ਸ਼ਕਤੀ। ਠੀਕ ਹੋ ਗਿਆ ਜੀ। ਦਸ ਹਜ਼ਾਰ ਕਰੋੜ ਰੁਪਈਆ ਇਹਦੇ ਵਿੱਚ ਲਾਇਆ ਜਾ ਰਿਹਾ ਵਾ। ਗੌਰਮੈਂਟ ਚਾਹ ਕੀ ਰਹੀ ਆ ਇੰਡੀਆ ਦੀ ਕਿ ਜਿਹੜਾ ਵੀ ਡਰੋਨ ਨਾਲ ਰਿਲੇਟਡ ਟੈਕਨੋਲੋਜੀ ਆ, ਹੁਣ ਤੁਸੀਂ ਜੇ ਇਹ ਵੀ ਦੇਖੋਗੇ ਨਾ, ਜਿਹੜਾ ਪਿੱਛੇ ਜੇ ਇੰਡੀਆ ਪਾਕਿਸਤਾਨ ਦਾ ਉਹ ਕੁਛ ਦਿਨਾਂ ਦਾ ਚੀਜ਼ ਹੋਈ ਸੀ, ਸਕਰਮਿਸ਼ ਹੋਈ ਸੀਗੀ, ਲੜਾਈ ਤਾਂ ਉਹਨੂੰ ਨਹੀਂ ਆਪਾਂ ਕਹਿ ਸਕਦੇ, ਕਨਵੈਨਸ਼ਨਲ ਤੇ ਮੁੱਠਭੇੜ ਕਹਿ ਸਕਦੇ ਹਾਂ ਛੋਟੀ ਮੋਟੀ, ਬਟ ਉਹਦੇ ਵਿੱਚ ਵੀ ਡਰੋਨ ਦਾ ਕਿੰਨਾ ਵੱਡਾ ਯੋਗਦਾਨ ਰਿਹਾ ਵਾ। ਰਸ਼ੀਆ ਯੂਕਰੇਨ ਦੀ ਲੜਾਈ ਦੇ ਵੀ ਜੇ ਤੁਸੀਂ ਵੀਡੀਓਜ਼ ਦੇਖੇ ਹੋਣਗੇ ਤਾਂ ਤੁਹਾਨੂੰ ਇੰਨਾ ਕੁ ਆਈਡੀਆ ਹੋਊ ਕਿ ਹੁਣ ਬਾਕੀ ਚੀਜ਼ਾਂ ਖਤਮ ਹੋ ਚੁੱਕੀਆਂ, ਆਲਰੇਡੀ ਆਲਮੋਸਟ ਖਤਮ ਹੋ ਗਈਆਂ, ਡਰੋਨ ਦਾ ਹੀ ਕੰਮ ਰਹਿ ਗਿਆ। ਤਾਂ ਇੰਡੀਆ ਇਹ ਚਾਹੁੰਦਾ ਵਾ ਕਿ ਡਰੋਨ ਟੈਕਨੋਲੋਜੀ ਦੇ ਕਰਕੇ ਉਹ ਕਿਸੇ ਹੋਰ ਕੰਟਰੀ ਦੇ ਉੱਪਰ ਉਹਨੂੰ ਨਿਰਭਰ ਨਾ ਹੋਣਾ ਪਵੇ ਇੰਡੀਆ ਨੂੰ, ਉਹ ਇੰਡੀਆ ਦੇ ਵਿੱਚ ਹੀ ਬਣਨ ਡਰੋਨਸ ਜ਼ਿਆਦਾ ਤੋਂ ਜ਼ਿਆਦਾ, ਅਲੱਗ-ਅਲੱਗ ਟੈਕਨੋਲੋਜੀ ਏ ਆਈ ਹੋਈ ਉਹਦੇ ਵਿੱਚ ਹੋ ਗਏ, ਸੌਫਟਵੇਅਰ ਵਰਤੇ ਜਾਂਦੇ ਆ ਤੇ ਸਾਰਾ ਕੁਝ। ਹੁਣ ਤਿੰਨ ਕੰਪਨੀਆਂ ਨੇ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਇਹਦੇ ਵਿੱਚ ਬੈਨੀਫਿਟ ਮਿਲੂਗਾ। ਪਹਿਲੀ ਹੈਗੀ ਆ ਜ਼ੈਨ ਟੈਕਨੋਲੋਜੀ, ਵੱਡੀ ਕੰਪਨੀ ਆ ਇਹ, ਇਹਨਾਂ ਮਲਟੀਬੈਗਰ ਕੰਪਨੀ ਆ, ਆਲਰੇਡੀ ਆਪਣੇ ਇਨਵੈਸਟਰਸ ਨੂੰ ਬਹੁਤ ਜ਼ਿਆਦਾ ਪੈਸੇ ਬਣਾ ਕੇ ਦੇ ਚੁੱਕੀ ਆ। ਹੁਣੇ ਇਹਨਾਂ ਦਾ ਜਿਹੜਾ ਸਟਾਕ ਪ੍ਰਾਈਸ ਆ ਥੋੜਾ ਥੱਲੇ ਵੀ ਆਇਆ ਹੋਇਆ, ਆਪਾਂ ਇੱਥੇ ਵੀ ਦੇਖ ਲੈਂਦੇ ਇੱਕ ਵਾਰੀ ਕਿ ਜ਼ੈਨ ਟੈਕਨੋਲੋਜੀ ਇਸ ਟਾਈਮ ਦੇ ਉੱਪਰ ਕਿੱਥੇ ਚੱਲ ਰਿਹਾ। ਮੇਰੇ ਖਿਆਲ 'ਚ ਥੋੜਾ ਅੱਜ ਕੱਲ੍ਹ ਪਿੱਛੇ ਆਇਆ ਹੋਇਆ, ਕਿਉਂਕਿ ਉਹੀ ਆ ਥਕਾਵਟ ਤਾਂ ਆਉਣੀ ਹੀ ਆਉਣੀ ਹੈ ਇਹਦੇ ਵਿੱਚ। ਤੁਹਾਨੂੰ ਇੱਥੇ ਵੀ ਦਿਖ ਰਿਹਾ ਹੋਊਗਾ, ਆਹ ਦੇਖੋ ਤੁਹਾਨੂੰ ਕਲੀਅਰ ਦਿਖ ਰਿਹਾ ਹੋਊਗਾ ਇੱਥੇ ਕਿ ਪਚਾਨਵੇਂ ਛਿਆਨਵੇਂ ਰੁਪਏ ਤੋਂ ਦੋ ਹਜ਼ਾਰ ਇੱਕੀ ਦੇ ਵਿੱਚ ਤੋਂ ਚੌਵੀ ਸੌ ਪੱਚੀ ਸੌ ਰੁਪਏ ਚਲਿਆ ਗਿਆ। ਤੇ ਜੇ ਉਸ ਤੋਂ ਵੀ ਪਿੱਛੇ ਜਾਓਗੇ ਦੋ ਹਜ਼ਾਰ ਵੀਹ ਦੇ ਵਿੱਚ ਸੈਂਤੀ ਸੌ ਤੀਹ ਰੁਪਏ, ਤੀਹ ਪੈਂਤੀ ਰੁਪਏ ਦਾ ਸੀਗਾ, ਉੱਥੋਂ ਕਿੱਥੇ ਤੱਕ ਚਲਾ ਗਿਆ ਨਾ, ਮੈਂ ਹੁਣ ਤੁਹਾਨੂੰ ਕਿੰਨਾ ਦੱਸਿਆ, ਪੱਚੀ ਸੌ ਰੁਪਏ ਤੋਂ ਵੀ ਉੱਪਰ ਚਲਾ ਗਿਆ। ਹੁਣ ਫਾਈਨਲੀ ਥੋੜੀ ਥਕਾਵਟ ਆਈ ਆ, ਅੱਧ ਦੇ ਵਿੱਚ ਆਇਆ ਹੋਇਆ ਇਹਦਾ ਰੇਟ। ਬਟ ਹੁਣ ਇੱਥੇ ਜ਼ੈਨ ਟੈਕਨੋਲੋਜੀ ਦੀ ਗੱਲ ਆਪਾਂ ਕਿਉਂ ਕਰ ਰਹੇ ਹਾਂ? ਕਿਉਂਕਿ ਇੱਕ ਬਹੁਤ ਵੱਡਾ ਪਲੇਅਰ ਆ ਇੰਡੀਆ ਦੇ ਵਿੱਚ ਡਰੋਨ ਸੈਕਟਰ ਦਾ ਇਹ। ਦੂਸਰੀ ਚੀਜ਼ ਆ ਜ਼ੈਨ ਟੈਕਨੋਲੋਜੀ ਦਾ ਜਿਹੜਾ ਪੰਜਾਹ ਪਰਸੈਂਟ ਰੈਵਨਿਊ ਆ ਉਹ ਡਰੋਨ ਵਾਲੀ ਟੈਕਨੋਲੋਜੀ, ਡਰੋਨ ਇੰਡਸਟਰੀ ਤੋਂ ਆਉਂਦਾ ਵਾ, ਬਾਕੀ ਪੰਜਾਹ ਪਰਸੈਂਟ ਇਹਨਾਂ ਦਾ ਹੋਰ ਕੰਮਕਾਰ ਆ। ਅਗਲੀ ਚੀਜ਼ ਡਰੋਨ ਵਾਰਫੇਅਰ, ਜਿਹੜੀ ਵੀ ਲੜਾਈ ਆ ਡਰੋਨਸ ਨਾਲ ਰਿਲੇਟਡ, ਉਹਦੇ ਵਿੱਚ ਜਿੰਨਾ ਵੀ ਤਾਮਝਾਮ ਆ ਉਹ ਸਾਰੇ ਦੇ ਸਾਰੇ ਦੇ ਵਿੱਚ ਜ਼ੈਨ ਟੈਕਨੋਲੋਜੀ ਹੈਗੀ ਆ। ਮਤਲਬ ਉਹ ਸਾਰੇ ਦੇ ਨਾਲ ਰਿਲੇਟਡ ਚੀਜ਼ਾਂ ਨੂੰ, ਟੈਕਨੋਲੋਜੀ ਨੂੰ ਜ਼ੈਨ ਵਾਲੇ ਬਣਾਉਂਦੇ ਆ। Can detect jam drone across wide frequency range. ਹਾਂ, ਹੁਣ ਅਗਲੀ ਚੀਜ਼ ਜੇ ਤੁਹਾਨੂੰ ਯਾਦ ਹੋਊਗੀ, ਉਦੋਂ ਆਪਾਂ ਖਬਰਾਂ ਸੁਣੀਆਂ ਕਿ ਪਾਕਿਸਤਾਨ ਨੇ ਬਹੁਤ ਸਾਰੇ ਡਰੋਨ ਇੰਡੀਆ ਦੇ ਵਿੱਚ ਸਿੱਟੇ, ਜਲੰਧਰ ਆਏ, ਅੰਮ੍ਰਿਤਸਰ ਆਏ, ਵੀ ਉਹਨਾਂ ਨੂੰ ਵਿਚਕਾਰ ਤੋਂ ਹੀ ਡਿਟੈਕਟ ਕਰ ਲਿਆ ਗਿਆ ਤੇ ਉਹਨਾਂ ਨੂੰ ਵਿਚਕਾਰ ਹੀ ਰੋਕ ਦਿੱਤਾ ਗਿਆ, ਇਸ ਤੋਂ ਪਹਿਲਾਂ ਕਿ ਉਹ ਕਿਸੇ ਨੂੰ ਆਪਣਾ ਨਿਸ਼ਾਨਾ ਬਣਾਉਂਦੇ। ਤਾਂ ਜਿੱਥੇ ਇੱਕ ਹਥਿਆਰ ਨੂੰ ਤਿਆਰ ਕਰਨਾ ਜ਼ਰੂਰੀ ਆ, ਨਾਲ ਦੀ ਨਾਲ ਹੀ ਉਹਦੀ ਕਾਟ ਵੀ ਜ਼ਰੂਰੀ ਆ। ਤਾਂ ਜ਼ੈਨ ਟੈਕਨੋਲੋਜੀ ਉਹਦੇ ਉੱਪਰ ਬਹੁਤ ਜ਼ਿਆਦਾ ਕੰਮ ਕਰ ਰਹੀ ਆ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਬਣਾਈਆਂ ਜਾਣ ਟੈਕਨੋਲੋਜੀ ਕਿ ਜਿਹੜਾ ਦੁਸ਼ਮਣ ਦੇ ਹੋਰ ਅੱਗੇ ਦੀ ਅੱਗੇ ਡਿਵੈਲਪ ਹੋਈ ਜਾਣੇ ਆ ਡਰੋਨ, ਕਿ ਉਹਨਾਂ ਨੂੰ ਵਿਚਕਾਰ ਹੀ ਰੋਕ ਲਿਆ ਜਾਏ, ਡਿਟੈਕਟ ਕਰ ਲਿਆ ਜਾਏ ਤੇ ਬੰਦ ਕਰ ਦਿੱਤਾ ਜਾਏ, ਬਰਬਾਦ ਕਰ ਦਿੱਤਾ ਜਾਏ।
ਹਾਂ, A I ਦੇ ਵਿੱਚ ਬਹੁਤ ਕੰਮ ਕਰ ਰਹੇ ਆ, ਕਿਉਂਕਿ ਹੁਣ A I the time ਆ, A I ਹਰ ਕਿਤੇ ਹੀ ਆਊਗੀ। ਡਰੋਨਸ ਦੇ ਵਿੱਚ ਆ ਰਹੀ ਆ, ਤਾਂ ਜ਼ੈਨ ਟੈਕਨੋਲੋਜੀ ਡਰੋਨ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰ ਰਹੀ ਆ। ਤੇ ਫਾਈਨੈਂਸ਼ੀਅਲ ਪਰਫਾਰਮੈਂਸ ਜਿਹੜੀ ਰਹੀ ਆ, ਰੈਵਨਿਊ ਇਹਨਾਂ ਦਾ ਹੁਣੇ ਡਿਕਰੀਜ਼ ਹੋਇਆ ਤੇਤੀ ਪਰਸੈਂਟ ਤੇ ਆ ਕੇ, ਤੇਤੀ ਪਰਸੈਂਟ ਘਟਿਆ ਵਾ, ਕਿਉਂਕਿ ਪਿਛਲਾ ਇੱਕ ਸਾਲ ਡਰੋਨ ਟੈਕਨੋਲੋਜੀ ਦੇ ਵਿੱਚ ਓਨਾ ਕੁਝ ਜ਼ਿਆਦਾ ਕੰਮ ਨਹੀਂ ਹੋਇਆ ਇੰਡੀਆ ਦੇ ਵਿੱਚ ਖਾਸ ਕਰਕੇ। ਉਹਦਾ ਉਹੀ ਰੀਜ਼ਨ ਵੀ ਇਹੀ ਆ ਕਿ ਜ਼ਿਆਦਾਤਰ ਚੀਜ਼ਾਂ ਬਾਹਰੋਂ ਮੰਗਾਈਆਂ ਜਾ ਰਹੀਆਂ। ਜੇ ਤੁਹਾਨੂੰ ਯਾਦ ਹੋਊਗਾ, ਤਿੰਨ ਚਾਰ ਸਾਲ ਪਹਿਲਾਂ ਸੇਮ ਚੀਜ਼ ਚਾਈਨਾ ਦੇ ਨਾਲ ਹੋਈ ਸੀ, ਤਕਰੀਬਨ ਸਾਲ ਦੋ ਹਜ਼ਾਰ ਵੀਹ ਇੱਕੀ ਦੀ ਗੱਲ ਹੈਗੀ ਆ। ਉਦੋਂ ਚਾਈਨਾ ਵੀ ਖਾਸ ਕਰਕੇ ਡਰੋਨਸ ਦੇ ਵਿੱਚ ਬਾਹਰਲੀਆਂ ਕੰਪਨੀਆਂ ਦੇ ਉੱਪਰ ਨਿਰਭਰ ਕਰਦਾ ਸੀ। ਫਾਈਨਲੀ ਚਾਈਨਾ ਨੇ ਵੀ ਦੇਖਿਆ ਕਿ ਜੇ ਅਸੀਂ ਹੀ ਇਹਨਾਂ ਦੇ ਕੰਪੀਟੀਟਰ ਹਾਂ, ਅਸੀਂ ਵੀ ਵਰਲਡ ਪਾਵਰ ਬਣ ਹੀ ਰਹੇ ਹਾਂ, ਤਾਂ ਸਾਨੂੰ ਆਪਣੀ ਟੈਕਨੋਲੋਜੀ ਖੁਦ ਹੀ ਘਰੇ ਬਣਾਉਣੀ ਪਊਗੀ। ਤਾਂ ਹੁਣ ਉਸੇ ਚੀਜ਼ ਦੇ ਉੱਪਰ ਚੱਲ ਰਿਹਾ ਵਾ ਇੰਡੀਆ। ਤੇ ਜ਼ੈਨ ਵਾਲਿਆਂ ਨੇ ਆਪਣਾ ਇੱਕ ਟਾਰਗੇਟ ਰੱਖਿਆ ਹੋਇਆ ਫਿਊਚਰ ਈਅਰ ਸਤਾਈ ਅਠਾਈ, ਮਤਲਬ ਸਤਾਈ ਅਠਾਈ ਤੱਕ ਜਿਹੜਾ ਆਪਣਾ ਰੈਵਨਿਊ ਹੈਗਾ ਵਾ ਉਹਨੂੰ ਛੇ ਹਜ਼ਾਰ ਕਰੋੜ ਰੁਪਈਆ ਕਰਨ ਦਾ, ਮਤਲਬ ਬਹੁਤ ਵੱਡਾ ਇਹ ਕਰ ਰਹੇ ਆ। ਇਸ ਟਾਈਮ ਜਿਹੜੇ ਇਹਨਾਂ ਕੋਲ ਆਰਡਰ ਹੈਗੇ ਆ, ਉਹ ਹੈਗੇ ਆ ਤਕਰੀਬਨ ਸੱਤ ਸੌ ਪੰਜਾਹ ਕਰੋੜ ਰੁਪਏ ਦੇ, ਜਿਹੜੇ ਇਸ ਟਾਈਮ ਨੇ ਜ਼ੈਨ ਕੋਲੇ। ਆਉਣ ਵਾਲਾ ਟਾਈਮ ਵੈਸੇ ਵੀ ਦੇਖੀਏ ਤਾਂ ਡਰੋਨ ਦਾ ਹੀ। ਤੁਰਕੀ ਨੇ ਪਿੱਛੇ ਜਿਹੇ ਦੁਨੀਆ ਦੇ ਵਿੱਚ ਸਭ ਤੋਂ ਪਹਿਲਾ ਐਕਸਪੈਰੀਮੈਂਟ ਕਰਤਾ, ਬੜੀ ਅਜੀਬ ਗੱਲ ਹੈ ਕਿ ਤੁਰਕੀ ਨੇ ਕੀਤਾ ਉਹ, ਤੇ ਉਹਨਾਂ ਨੇ ਡਰੋਨ ਦੇ ਨਾਲ ਇੱਕ ਹਵਾਈ ਜਹਾਜ਼ ਸੱਟਿਆ, ਉਹ ਵੀ ਕਿਹੜਾ ਲੜਾਕੂ, ਮਤਲਬ ਆਪਣਾ ਹੀ ਉਹਨਾਂ ਨੇ ਤਜਰਬਾ ਕੀਤਾ ਵਾ, ਐ ਨਹੀਂ ਕਿ ਕਿਸੇ ਹੋਰ ਦੇਸ਼ ਦਾ ਉਹਨਾਂ ਨੇ ਕੋਈ ਲੜਾਕੂ ਜਹਾਜ਼ ਸੱਟਿਆ, ਆਪਣੇ ਹੀ ਇੱਕ ਲੜਾਕੂ ਜਹਾਜ਼ ਨੂੰ ਉਹਨਾਂ ਨੇ ਸੱਟਿਆ। ਕਿਹਦੀ ਮਦਦ ਨਾਲ? ਡਰੋਨ ਦੀ ਮਦਦ ਨਾਲ। ਤਾਂ ਇੱਥੋਂ ਤੱਕ ਚੱਲਿਆ ਗਿਆ ਡਰੋਨ ਦਾ ਕੰਮ। ਆਉਣ ਵਾਲਾ ਟਾਈਮ ਡਰੋਨ ਦਾ ਵਾ। ਤਾਂ ਪਹਿਲੀ ਕੰਪਨੀ ਜ਼ੈਨ ਟੈਕਨੋਲੋਜੀ, ਦੂਸਰੀ ਹੈਗੀ ਆ ਪਾਰਸ ਡਿਫੈਂਸ ਐਂਡ ਸਪੇਸ। ਰੁਕੋ ਸੱਚ, ਆਪਾਂ ਅੱਗੇ ਚੱਲੀਏ ਤਾਂ ਕਿ ਤੁਸੀਂ ਥੋੜਾ ਉਹਨੂੰ ਦੇਖ ਵੀ ਸਕੋ। ਇਹ ਆ ਗਿਆ ਜੀ Paras defence and Paras defence and space technology. ਹੁਣ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ। ਇੱਕੋ ਇੱਕ ਕੰਪਨੀ ਆ ਇੰਡੀਆ ਦੇ ਵਿੱਚ ਜਿਹੜੀ ਕਿ ਇਲੈਕਟ੍ਰੋ ਆਪਟਿਕ ਕੈਮਰਾਜ਼ ਨਾਲ ਲਾਉਂਦੀ ਆ, ਕਿਉਂਕਿ ਡਰੋਨ ਕੈਮਰਾ ਤੋਂ ਬਿਨਾਂ ਤਾਂ ਕੁਛ ਹੈ ਹੀ ਨਹੀਂਗਾ, ਕੈਮਰਾ ਤਾਂ ਉਹਦੇ ਵਿੱਚ ਚਾਹੀਦਾ ਹੀ ਚਾਹੀਦਾ ਵਾ। ਤੇ ਉਹਦੇ ਵਿੱਚ ਵੀ ਇੱਕ ਲੇਟੈਸਟ ਟੈਕਨੋਲੋਜੀ ਆ ਇਲੈਕਟ੍ਰੋ ਆਪਟਿਕ ਕੈਮਰਾਜ਼, ਉਹ ਇੱਕੋ ਇੱਕ ਕੰਪਨੀ ਇੰਡੀਆ ਦੀ ਆ ਜਿਹੜੀ ਬਣਾਉਂਦੀ ਆ, ਉਹ ਹੈਗੀ ਆ ਪਾਰਸ ਡਿਫੈਂਸ ਵਾਲੇ। ਅਗਲੀ ਚੀਜ਼ ਇਜ਼ਰਾਈਲ। ਠੀਕ ਆ, ਹੁਣ ਆਪਾਂ ਰਾਜਨੀਤੀ ਵੱਲ ਜਾਂ ਸਮਾਜ ਵੱਲ ਨਹੀਂ ਜਾਂਦੇ, ਚੰਗਾ ਤੇ ਬੁਰਾ ਨਹੀਂ ਆਪਾਂ ਇੱਥੇ ਦੇਖਦੇ। ਇਹ ਆਪਣਾ ਜਿਹੜਾ ਚੈਨਲ ਆ ਸਿਰਫ ਪ੍ਰੋਫਿਟ ਓਰੀਐਂਟਡ ਆ, ਤਾਂ ਆਪਾਂ ਗੱਲ ਕਰਾਂਗੇ ਸਿਰਫ ਪ੍ਰੋਫਿਟ ਦੀ। ਇਜ਼ਰਾਈਲ ਦੀ ਟੈਕਨੋਲੋਜੀ ਆ, ਆਪ ਵੀ ਹੁਣ ਤਾਂ ਬਹੁਤ ਜ਼ਿਆਦਾ ਡਿਵੈਲਪ ਕਰ ਰਹੇ ਆ, ਪਹਿਲਾਂ ਅਮਰੀਕਾ ਤੋਂ ਮਦਦ ਮਿਲੀ ਆ ਉਹਨਾਂ ਨੂੰ ਬਹੁਤ ਜ਼ਿਆਦਾ। ਉਹਨਾਂ ਦੇ ਨਾਲ ਰਿਲੇਟ ਉਹਨਾਂ ਦੇ ਨਾਲ ਇਹਨਾਂ ਦੇ ਟਾਈ ਅਪਸ ਨੇ ਬਹੁਤ ਤਕੜੇ ਪਾਰਸ ਡਿਫੈਂਸ ਵਾਲਿਆਂ ਦੇ। ਤਾਂ ਹੁਣ ਜੇ ਕਿਸੇ ਕੰਪਨੀ ਦੇ ਹਥਿਆਰਾਂ ਦੇ ਮਾਮਲੇ ਦੇ ਵਿੱਚ ਇਜ਼ਰਾਈਲ ਦੇ ਨਾਲ ਸੰਬੰਧ ਬਹੁਤ ਤਕੜੇ ਆ, ਉਹਨਾਂ ਦੀਆਂ ਕੰਪਨੀਆਂ ਦੇ ਨਾਲ ਟਾਈ ਅਪ ਨੇ, ਤਾਂ ਤੁਸੀਂ ਦੇਖ ਲਓ ਕਿ ਉਹਨਾਂ ਦੀ ਆਪਣੀ ਟੈਕਨੋਲੋਜੀ ਵੀ ਬਹੁਤ ਹੀ ਸਟਰੋਂਗ ਹੋਊਗੀ। ਤਾਂ ਇਹੀ ਚੀਜ਼ ਪਾਰਸ ਡਿਫੈਂਸ ਦੇ ਨਾਲ ਹੈਗੀ ਆ। ਅਗਲੀ ਚੀਜ਼ ਇੱਕ ਹੋਰ ਆ, ਤੀਸਰੀ ਵਧੀਆ ਚੀਜ਼, ਇੰਡੀਆ ਦੀ ਪਹਿਲੀ ਹਾਈਡਰੋਜਨ ਪਾਵਰਡ ਡਰੋਨ ਇਹ ਬਣਾ ਰਹੇ ਆ। ਹਾਈਡਰੋਜਨ ਦੇ ਨਾਲ, ਹਾਈਡਰੋਜਨ ਐਨਰਜੀ ਦੇ ਨਾਲ ਚੱਲਣ ਵਾਲੇ ਡਰੋਨਸ ਨੂੰ ਬਣਾ ਰਹੀ ਆ, ਉਹਦੇ ਵਿੱਚ ਵੀ ਇਹ ਇੰਡੀਆ ਦੀ ਪਹਿਲੀ ਕੰਪਨੀ ਬਣ ਰਹੀ ਆ। ਫਿਰ ਅਗਲੀ ਚੀਜ਼, ਹੁਣ ਡਰੋਨਸ ਦਾ ਕੰਮ ਆ, ਨਵੇਂ ਡਰੋਨਸ ਇਹ ਬਣਾ ਰਹੇ ਆ ਕਿਸ ਤਰ੍ਹਾਂ ਦੇ, ਜਿਨ੍ਹਾਂ ਦਾ ਫਲਾਈਟ ਟਾਈਮ ਬਾਰਾਂ ਘੰਟੇ ਦਾ ਹੋਊਗਾ, ਮਤਲਬ ਬਾਰਾਂ ਘੰਟੇ ਤੱਕ ਉੱਪਰ ਰਹਿ ਸਕਦੇ ਆ ਬਾਈ ਕਿਲੋ ਭਾਰ ਲੈ ਕੇ ਆਪਣੇ ਨਾਲ। ਮਤਲਬ ਬਿਲਕੁਲ ਹੀ ਇੱਕ ਨਵੀਂ ਚੀਜ਼ ਕਰ ਰਹੇ ਆ ਇਹ। ਤੇ ਐਂਟੀ ਡਰੋਨ ਸਿਸਟਮ, ਉਹ ਤਾਂ ਜਿਵੇਂ ਹੁਣ ਜ਼ੈਨ ਵਾਲੇ ਵੀ ਕਰ ਰਹੇ ਆ ਕਿ ਅਸੀਂ ਤਾਂ ਡਰੋਨ ਨਾਲ ਹਮਲਾ ਕਰਾਂਗੇ, ਪਰ ਜੇ ਦੂਸਰੇ ਨੇ ਕਰਤਾ ਤਾਂ ਬਚਾਓ ਵੀ ਚਾਹੀਦਾ ਵਾ, ਤਾਂ ਬਚਾਓ ਦੇ ਉੱਪਰ ਵੀ ਪਾਰਸ ਡਿਫੈਂਸ ਵਾਲੇ ਕੰਮ ਕਰ ਰਹੇ ਆ, ਐਂਟੀ ਡਰੋਨ ਸਿਸਟਮ ਦੇ ਉੱਪਰ ਕੰਮ ਕਰ ਰਹੇ ਆ। ਦੋ ਕਿਲੋਮੀਟਰ ਪਹਿਲਾਂ ਹੀ ਟੈਕਨੋਲੋਜੀ ਨਵੀਂ ਇਹ ਲੈ ਕੇ ਆ ਰਿਹਾ ਕਿ ਕੋਈ ਵੀ ਦੁਸ਼ਮਣ ਦਾ ਡਰੋਨ ਦੋ ਕਿਲੋਮੀਟਰ ਪਿੱਛੇ ਹੀ ਜਾਮ ਕੀਤਾ ਜਾਊਗਾ। ਠੀਕ ਹੋ ਗਿਆ, ਇਹ ਹੈਗੀ ਆ ਪਾਰਸ ਦੀ ਗੱਲ। ਇੱਕ ਇਹਦੀ ਹੋਰ ਕੰਪਨੀ ਆ, ਫਿਰ ਆਪਾਂ ਅੱਗੇ ਚੱਲਾਂਗੇ। ਚਾਰ ਕੰਪਨੀਆਂ ਮੇਰੇ ਕੋਲ ਅੱਜ ਹੋਰ ਨੇ, ਟੋਟਲ ਮੇਰੇ ਕੋਲ ਅੱਜ ਤੁਹਾਡੇ ਲਈ ਸੱਤ ਕੰਪਨੀਆਂ ਨੇ। ਤੀਸਰੀ ਕੰਪਨੀ ਹੈਗੀ ਆ ਆਈਡੀਆ ਫੋਰਜ। ਹੁਣ ਆਪਾਂ ਆਈਡੀਆ ਫੋਰਜ ਦੀ ਗੱਲ ਕਰਦੇ ਹਾਂ। ਇਹ ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਆ ਡਰੋਨਸ ਦੇ ਕੰਮ ਦੇ ਵਿੱਚ, ਤੇ ਪੰਜਾਹ ਪਰਸੈਂਟ ਮਾਰਕੀਟ ਸ਼ੇਅਰ ਆ ਇੰਡੀਆ ਦੇ ਵਿੱਚ ਆਈਡੀਆ ਫੋਰਜ ਦੇ ਕੋਲ। ਮਤਲਬ ਕਿ ਕਿ ਇੰਡੀਆ ਦੇ ਵਿੱਚ ਟੋਟਲ ਜਿੰਨਾ ਵੀ ਡਰੋਨਸ ਨਾਲ ਰਿਲੇਟਡ ਕੰਮ ਹੁੰਦਾ, ਉਹਦੇ ਚੋਂ ਪੰਜਾਹ ਪਰਸੈਂਟ ਤੋਂ ਜ਼ਿਆਦਾ ਇਕੱਲਾ ਆਈਡੀਆ ਫੋਰਜ ਦੇ ਕੋਲ ਆ। ਵੀਹ ਸਾਲ ਹੋ ਚੁੱਕੇ ਆ ਆਈਡੀਆ ਫੋਰਜ ਵਾਲਿਆਂ ਨੂੰ ਇਸ ਫੀਲਡ ਦੇ ਵਿੱਚ ਆਏ ਹੋਏ। ਠੀਕ ਆ ਜੀ। ਅਗਲੀ ਚੀਜ਼ ਕੀ ਆ? ਦੁਨੀਆ ਦੀ ਤੀਸਰੀ ਸਭ ਤੋਂ ਵੱਡੀ ਕੰਪਨੀ ਆ ਪੂਰੀ ਦੁਨੀਆ ਦੀ। ਇੰਡੀਆ ਦੀ ਪਹਿਲੇ ਨੰਬਰ ਦੀ ਆ, ਪੂਰੀ ਦੁਨੀਆ ਦੀ ਤੀਸਰੇ ਨੰਬਰ ਦੀ ਸਭ ਤੋਂ ਵੱਡੀ ਕੰਪਨੀ ਆ ਇਹ। ਹੁਣ ਅੱਗੇ ਦੇਖੀਏ ਕੀ ਲਿਖਿਆ ਹੋਇਆ। ਹੁਣ ਇਹਨਾਂ ਨੂੰ ਇੱਕ ਲੇਟੈਸਟ ਟੈਕਨੋਲੋਜੀ ਦੇ ਇਹਨਾਂ ਨੇ ਡਰੋਨ ਬਣਾਏ ਆ, ਤੇ ਉਹਦੇ ਵਿੱਚ ਇਹਨਾਂ ਨੂੰ ਹੁਣੇ ਇੰਡੀਅਨ ਆਰਮੀ ਤੋਂ ਬਹੁਤ ਵੱਡਾ ਆਰਡਰ ਮਿਲਿਆ ਵਾ। ਤੇ ਹੁਣ ਇੱਕ ਉਸ ਤੋਂ ਅੱਗੇ ਜਿਹੜੇ ਇਹ ਡਰੋਨ ਬਣਾ ਰਹੇ ਆ, G P S denied radio silent environment ਦੇ ਵਿੱਚ, ਮਤਲਬ ਇੱਕ ਨਵੀਂ ਤਰ੍ਹਾਂ ਦਾ ਕੋਈ ਐਨਵਾਇਰਮੈਂਟ ਹੈਗਾ ਵਾ ਰੇਡੀਓ ਸਾਇਲੈਂਟ ਪ੍ਰੋਪਰ, ਉੱਥੇ ਵੀ ਇਹਨਾਂ ਦੇ ਡਰੋਨ ਜਿਹੜੇ ਹੈਗੇ ਉੱਥੇ ਜਾ ਕੇ ਆਪਣਾ ਕੰਮ ਕਰ ਸਕਦੇ ਆ। ਅਗਲੀ ਚੀਜ਼ ਨਾਟੋ, ਨਾਟੋ ਦਾ ਹੀ ਤਾਂ ਪੰਗਾ ਪਾਇਆ ਹੋਇਆ ਸਾਰਾ ਦਾ ਸਾਰਾ। ਨਾਟੋ ਨੂੰ ਜੁਆਇਨ ਕਰਨ ਲੱਗਿਆ ਸੀ ਪੋਲੈਂਡ, ਨਾ ਸੌਰੀ ਯੂਕਰੇਨ, ਤਾਂ ਉਹਦਾ ਤਾਂ ਨਾਟੋ ਵਾਲਿਆਂ ਦਾ ਆਪਣਾ ਇੱਕ ਸਟਾਕ ਨੰਬਰ ਹੁੰਦਾ ਵਾ, ਜੇ ਤੁਸੀਂ ਉਹਨਾਂ ਦੇ ਲੈਵਲ ਤੱਕ ਦੀ ਪ੍ਰੋਡਕਟ ਬਣਾਉਂਦੇ ਹੋ ਤਾਂ ਉਹਨੂੰ ਕਹਿੰਦੇ N S N number. N S N number Idea Forge ਦੇ ਜਿਹੜੇ ਬਿਲਕੁਲ ਲੇਟੈਸਟ ਟੈਕਨੋਲੋਜੀ ਦੇ ਡਰੋਨਸ ਬਣੇ ਆ ਉਹਨਾਂ ਨੂੰ ਮਿਲ ਗਿਆ।
ਜਿਵੇਂ ਆਪਾਂ I S O I S O ਕਹਿੰਦੇ ਜਾਂ I S I mark ਕਹਿੰਦੇ ਆ, ਮਤਲਬ ਕੋਈ ਇੱਕ ਖਾਸ ਚੀਜ਼ ਆ ਜਿਹੜੀ ਪੈਰੀਮੀਟਰ ਦੇ ਉੱਪਰ ਸਹੀ ਉਤਰਦੀ ਆ, ਵੀ ਉਸ ਕੁਆਲਿਟੀ ਦੀ ਹੈਗੀ ਆ। ਤਾਂ ਹੁਣ ਤੁਸੀਂ ਨਾਟੋ ਦੀ ਕੁਆਲਿਟੀ ਦੇਖ ਲਓ ਕਿ ਨਾਟੋ ਵਾਲਿਆਂ ਨੇ ਇਹਨਾਂ ਦੇ ਜਿਹੜੇ ਨਵੇਂ ਡਰੋਨ ਆ, ਉਹਨਾਂ ਨੂੰ ਕਿਹਾ ਕਿ ਹਾਂ, ਤੁਹਾਡੇ ਡਰੋਨ ਬਿਲਕੁਲ ਹੀ ਸਹੀ ਨੇ, ਕੁਆਲਿਟੀ ਵਾਈਜ਼ ਉਹਨਾਂ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਐਨ ਐਸ ਐਨ ਨੰਬਰ ਉਹਨਾਂ ਨੂੰ ਮਿਲ ਚੁੱਕਿਆ ਵਾ। ਅੱਗੇ ਗੱਲ ਕਰੀਏ, ਤੀਹ ਡਿਗਰੀ ਮਾਈਨਸ ਮਾਈਨਸ ਤੀਹ ਡਿਗਰੀ ਤੋਂ ਮਾਈਨਸ ਪਚਵੰਜਾ ਡਿਗਰੀ ਘੱਟ ਦੇ ਟੈਂਪਰੇਚਰ ਦੇ ਉੱਪਰ ਕੰਮ ਕਰ ਸਕਦੇ ਆ ਇਹਨਾਂ ਦੇ ਡਰੋਨ। ਨਵੇਂ ਜਿਹੜੇ ਆ ਰਹੇ ਆ, ਉਹ ਕਿੰਨੀ ਹਾਈਟ ਦੇ ਉੱਪਰ ਜਾ ਸਕਦੇ ਆ? ਉੱਨੀ ਹਜ਼ਾਰ ਛੇ ਸੌ ਪਚਾਸੀ ਫੁੱਟ ਤੱਕ। ਇਹ ਸਪੈਸ਼ਲੀ ਇੰਡੀਅਨ ਆਰਮੀ ਦੇ ਲਈ ਡਿਜ਼ਾਈਨ ਕੀਤੇ ਗਏ ਆ, ਕਿਉਂਕਿ ਸਿਆਚਨ ਵਗੈਰਾ ਉੱਪਰਲੀ ਜਿਹੜੀ ਹਾਈਟ ਦੇ ਉੱਪਰ ਜਦੋਂ ਵੀ ਕਦੇ ਜਿਵੇਂ ਕਾਰਗਿਲ ਦੇ ਟਾਈਮ ਕੋਈ ਲੜਾਈ ਹੋਈ ਸੀ ਇਸ ਤਰ੍ਹਾਂ ਦਾ, ਤਾਂ ਉੱਥੇ ਇਹਨਾਂ ਡਰੋਨਸ ਨੂੰ ਯੂਜ਼ ਕੀਤਾ ਜਾ ਸਕੇ। ਉਸ ਤੋਂ ਬਾਅਦ ਅੱਗੇ ਕੀ ਹੋਇਆ, ਦੇਖ ਲੈਂਦੇ ਆਪਾਂ। ਇਸ ਟਾਈਮ ਇਹਨਾਂ ਦੀ ਆਰਡਰ ਬੁੱਕ ਹੈਗੀ ਆ ਦੋ ਸੌ ਅਠੱਤੀ ਕਰੋੜ ਦੀ। ਤੇ ਹਾਂ, ਇੰਡੀਅਨ ਗਵਰਨਮੈਂਟ ਦਾ ਜਿਹੜਾ ਬਜਟ ਆਇਆ ਵਾ, ਉਹ ਹੈਗਾ ਚਾਲੀ ਹਜ਼ਾਰ ਕਰੋੜ ਦਾ। ਜਿਹੜਾ ਪਿਛਲਾ ਬਜਟ ਹੈਗਾ ਵਾ, ਚਾਲੀ ਹਜ਼ਾਰ ਕਰੋੜ ਦੇ ਬਜਟ ਦੇ ਵਿੱਚੋਂ ਨੌਂ ਹਜ਼ਾਰ ਕਰੋੜ ਗਿਆ ਵਾ ਇੰਡੀਅਨ ਆਰਮੀ ਦੇ ਕੋਲੇ, ਤੇ ਇਹਦੇ ਵਿੱਚੋਂ ਜਿਹੜਾ ਜ਼ਿਆਦਾਤਰ ਪੋਰਸ਼ਨ ਜਾਣਾ ਵਾ, ਉਹ ਜਾਣਾ ਵਾ ਡਰੋਨ ਸੈਕਟਰ ਦੇ ਵਿੱਚ। ਤਾਂ ਇਹ ਮਤਲਬ ਕਿ ਇਹਨਾਂ ਕੰਪਨੀਆਂ ਨੂੰ ਬਹੁਤ ਵੱਡੇ ਆਰਡਰਸ ਮਿਲਣ ਦੀ ਸੰਭਾਵਨਾ ਵਾ ਅਕੋਰਡਿੰਗ ਟੂ this article, ਇਸ ਆਰਟੀਕਲ ਦੇ ਅਕੋਰਡਿੰਗ, ਇਹ ਮੈਂ ਨਹੀਂ ਕਹਿ ਰਿਹਾ। ਉਸ ਤੋਂ ਅਗਲਾ ਇੱਕ ਜਿਹੜੀ ਚੀਜ਼ ਆਈਡੀਆ ਫੋਰਜ ਦੇ ਨਾਲ ਵਧੀਆ ਹੋਊਗੀ ਅੱਗੇ ਫਿਊਚਰ ਦੇ ਵਿੱਚ, ਜਿਹਦੇ ਬਾਰੇ 'ਚ ਕਦਮ ਹੁਣ ਚੱਕ ਰਹੇ ਆ, ਉਹ ਹੈਗਾ ਕਿ ਅਮਰੀਕਾ ਦੀਆਂ ਕੁਝ ਵੱਡੀਆਂ ਕੰਪਨੀਆਂ ਜਿਹੜੀਆਂ ਡਰੋਨ ਮੇਕਿੰਗ ਦੀਆਂ ਹੈਗੀਆਂ, ਉਹਨਾਂ ਦੇ ਨਾਲ ਟਾਈ ਅਪ ਕਰ ਰਹੇ ਆ ਇਹ। ਤਾਂ ਅਮਰੀਕਨ ਮਾਰਕੀਟ ਇਹਨਾਂ ਦੇ ਲਈ ਖੁੱਲ ਸਕਦੀ ਆ, ਪਹਿਲੀ ਚੀਜ਼ ਆ। ਦੂਸਰੀ ਹੈਗੀ ਆ ਕਿ ਅਮਰੀਕਨ ਟੈਕਨੋਲੋਜੀ ਇਹਨਾਂ ਨੂੰ ਵੀ ਮਿਲ ਸਕਦੀ ਆ ਆਈਡੀਆ ਫੋਰਜ ਵਾਲਿਆਂ ਨੂੰ। ਇਹ ਹੋ ਗਈ ਆਪਣੀ ਗੱਲ ਇਹਨਾਂ ਦੀ। ਹਾਂ, ਆਪਾਂ ਇਹਨਾਂ ਦੀ ਵੈਲਿਊਏਸ਼ਨ ਦੀ ਵੀ ਗੱਲ ਕਰ ਲਈਏ ਵੀ ਬੜਾ ਸੋਹਣਾ ਇਹਨਾਂ ਨੇ ਲਿਖਿਆ ਹੋਇਆ ਕਿ ਜ਼ੈਨ ਦੀ ਵੈਲਿਊਏਸ਼ਨ ਤਾਂ ਬਹੁਤ ਜ਼ਿਆਦਾ ਸੀ, ਮੈਂ ਤੁਹਾਨੂੰ ਦਿਖਾਇਆ ਵੀ ਪੈਂਤੀ ਰੁਪਈਏ ਤੋਂ ਕਿੱਥੇ ਤਿੰਨ ਹਜ਼ਾਰ ਰੁਪਏ ਤੱਕ ਚਲਾ ਗਿਆ, ਬਟ ਹੁਣੇ ਜਿਵੇਂ ਮਤਲਬ ਅੱਧ ਦੇ ਵਿੱਚ ਆ ਗਿਆ, ਤਾਂ ਕਹਿੰਦੇ ਆ ਕਿ ਵੈਲਿਊਏਸ਼ਨ ਪਹਿਲਾਂ ਦੇ ਨਾਲੋਂ ਬੈਟਰ ਹੋ ਗਈ। ਪਹਿਲਾਂ ਤਾਂ ਬਹੁਤ ਹੀ ਜ਼ਿਆਦਾ ਹਾਈ ਹੋ ਗਈ ਸੀ, ਬਹੁਤ ਮਹਿੰਗਾ ਹੋ ਗਿਆ ਸੀ ਸ਼ੇਅਰ ਇਹਨਾਂ ਦਾ, ਪੀ ਰੇਸ਼ੋ ਵਗੈਰਾ ਵੀ ਬਹੁਤ ਉੱਪਰ ਸੀਗੀ, ਬਟ ਹੁਣ ਜਿਹੜੀ ਇੰਡਸਟਰੀ ਦਾ ਮੀਡੀਅਨ ਆ, ਉਸ ਤੋਂ ਥੱਲੇ ਆ ਚੁੱਕਿਆ ਵਾ ਜ਼ੈਨ ਦਾ ਸ਼ੇਅਰ। ਠੀਕ ਹੋ ਗਿਆ। ਪਾਰਸ ਦਾ ਵੀ ਸੇਮ ਹੀ ਆ, ਪਾਰਸ ਵੀ ਮੀਡੀਅਨ ਤੋਂ ਥੱਲੇ ਚੱਲ ਰਿਹਾ ਵਾ। ਤੇ ਆਈਡੀਆ ਫੋਰਜ ਦੀ ਤਾਂ ਮੇਨ ਚੀਜ਼ ਹੀ ਇਹ ਆ। ਆਈਡੀਆ ਫੋਰਜ ਦੀ ਇੱਕ ਪ੍ਰੋਬਲਮ ਕੀ ਹੈ, ਇਹਨਾਂ ਦੇ ਰਿਜ਼ਲਟ ਪਿੱਛੇ ਜੇ ਕਿਉਂ ਵਧੀਆ ਨਹੀਂ ਹੈ? ਕਿਉਂਕਿ ਜਿਹੜੀ ਜ਼ੈਨ ਆ, ਜ਼ੈਨ ਟੈਕਨੋਲੋਜੀ ਆ ਤੇ ਪਾਰਸ ਵਾਲੇ ਆ, ਉਹਨਾਂ ਦਾ ਕੰਮ ਕੱਲਾ ਡਰੋਨਸ ਦੇ ਵਿੱਚ ਨਹੀਂ ਹੈਗਾ, ਉਹਨਾਂ ਕੋਲੇ ਹੋਰ ਵੀ ਕੰਮ ਹੈਗੇ ਆ। ਸਭ ਤੋਂ ਪਹਿਲਾਂ ਤਾਂ ਹੋਰ ਵੈਪਨਸ ਬਹੁਤ ਸਾਰੇ ਬਣਾਉਂਦੇ ਆ, ਪਰ ਉਹਦੇ ਨਾਲ ਨਾਲ ਹੋਰ ਫੀਲਡਸ ਦੇ ਵਿੱਚ ਵੀ ਹੈਗੇ ਆ। ਤਾਂ ਇੱਧਰੋਂ ਜਦੋਂ ਡਰੋਨ ਦਾ ਕੰਮ ਕਿਤੇ ਮੱਠਾ ਪੈਂਦਾ ਵਾ, ਉਹਨਾਂ ਨੂੰ ਉੱਧਰੋਂ ਬਹੁਤ ਵੱਡੇ ਆਰਡਰ ਮਿਲੇ ਆ, ਤਾਂ ਉਹ ਕੰਪਨੀਆਂ ਦਾ ਕੰਮ ਚੱਲਦਾ ਰਹਿੰਦਾ। ਡਾਈਵਰਸੀਫਾਈ ਆ, ਮਤਲਬ ਕਿ ਉਹਨਾਂ ਦੀ ਦੁਕਾਨ ਦੇ ਉੱਤੇ ਇੱਕ ਹੀ ਚੀਜ਼ ਨਹੀਂ ਹੈਗੀ, ਉਹਨਾਂ ਕੋਲੇ ਬਹੁਤ ਕੁਝ ਪਿਆ ਵਾ।
ਪਰ ਆਈਡੀਆ ਫੋਰਜ ਕੱਲੀ ਡਰੋਨ ਵਾਲੀ ਹੀ ਕੰਪਨੀ ਆ ਸਿੱਧੀ ਸਿੱਧੀ। ਤਾਂ ਪਿੱਛੇ ਜੇ ਡਰੋਨ ਨਾਲ ਰਿਲੇਟਡ ਆਰਡਰਸ ਬਹੁਤ ਘੱਟ ਮਿਲੇ, ਇਸੇ ਕਰਕੇ ਆਈਡੀਆ ਫੋਰਜ ਦਾ ਜਿਹੜਾ ਸ਼ੇਅਰ ਵੀ ਹੈਗਾ ਉਹ ਵੀ ਥੋੜਾ ਥੱਲੇ ਚੱਲਿਆ। ਬਟ ਉਹੀ ਉਮੀਦ ਕੀਤੀ ਜਾ ਰਹੀ ਆ ਕਿ ਅੱਗੇ ਦੀ ਅੱਗੇ ਜਿਉਂ-ਜਿਉਂ ਡਰੋਨਸ ਦਾ ਕੰਮ ਵਧੂਗਾ ਤਾਂ ਇਹਨਾਂ ਦਾ ਕੰਮ ਵੀ ਵਧੂਗਾ। ਇਹ ਹੋ ਗਈਆਂ ਆਪਣੀਆਂ ਤਿੰਨ ਕੰਪਨੀਆਂ। ਹੁਣ ਮੈਂ ਤੁਹਾਡੇ ਲਈ ਲੈ ਕੇ ਆਇਆ ਮੋਤੀਲਾਲ ਓਸਵਾਲ ਵਾਲਿਆਂ ਨੇ ਰਿਕਮੈਂਡ ਕੀਤੀਆਂ ਨੇ ਚਾਰ ਕੰਪਨੀਆਂ। ਮੈਂ ਇੱਕ ਚੀਜ਼ ਹੁਣ ਦੁਬਾਰਾ ਕਲੀਅਰ ਕਰ ਦਿੰਦਾ, ਮੈਂ ਭੁੱਲ ਜਾਣਾ ਕਿ ਇਹ ਉਹਨਾਂ ਦੀਆਂ ਗੱਲਾਂ ਨੇ, ਉਹਨਾਂ ਦੀਆਂ ਦੱਸੀਆਂ ਹੋਈਆਂ ਕੰਪਨੀਆਂ ਨੇ, ਮੈਂ ਸਿਰਫ ਤੁਹਾਡੇ ਨਾਲ ਇਹਨਾਂ ਨੂੰ ਸ਼ੇਅਰ ਕਰ ਰਿਹਾ ਵਾਂ, ਮੇਰੀ ਕੋਈ ਨਿੱਜੀ ਰਾਏ ਨਹੀਂ ਹੈਗੀ ਇਹ। ਤਾਂ ਜੇ ਤੁਹਾਨੂੰ ਮਤਲਬ ਬਸ ਇਹ ਹੈ ਕਿ ਤੁਹਾਡੇ ਨਾਲ ਮੈਂ ਇਨਫੋਰਮੇਸ਼ਨ ਸਾਂਝੀ ਕਰ ਰਿਹਾ ਵਾਂ, ਇਹ ਬਿਲਕੁਲ ਨਾ ਤੁਸੀਂ ਸਮਝੋ ਕਿ ਮੈਂ ਤੁਹਾਨੂੰ ਕੋਈ ਕਹਿ ਰਿਹਾ ਵੀ ਹਾਂਜੀ ਤੁਸੀਂ ਅੱਜ ਹੀ ਜਾਓ ਤੇ ਇਹਨਾਂ shares ਨੂੰ ਖਰੀਦ ਲਓ। ਸਭ ਤੋਂ ਪਹਿਲੀ ਮੋਤੀਲਾਲ ਓਸਵਾਲ ਵਾਲੇ, ਮੈਂ ਤੁਹਾਡੇ ਨਾਲ ਅੱਗੇ ਵੀ ਬਹੁਤ ਵਾਰ ਜ਼ਿਕਰ ਕੀਤਾ, ਬਹੁਤ ਵੱਡੀ Brokerage ਫਰਮ ਹੈਗੀ ਆ ਇਹ। ਰਾਮਦੇਵ ਅਗਰਵਾਲ ਹੋਣੀ ਇਹਦੇ ਕੋ-ਓਨਰ ਨੇ। ਮਤਲਬ ਇੰਡੀਅਨ share market ਦੇ ਵਿੱਚ ਜੇ ਆਪਾਂ ਉੱਪਰਲੇ ਦਸ ਬੰਦੇ ਗਿਣਨੇ ਹੋਣ ਜਿਨ੍ਹਾਂ ਨੂੰ ਆਪਾਂ ਕਹਿ ਦਈਏ ਕਿ ਪੂਰੀ ਚੰਗੀ ਤਰ੍ਹਾਂ ਨਾਲ share market ਦੀ ਸਮਝ ਹੈਗੀ ਹੈ, ਉੱਪਰਲੇ ਦਸ ਬੰਦੇ, ਪੰਜ ਵੀ ਗਿਣ ਲਓ ਚਾਹੇ, ਤਾਂ ਉਹਨਾਂ ਦੇ ਵਿੱਚੋਂ ਰਾਮਦੇਵ ਅਗਰਵਾਲ ਇੱਕ ਹੋਣਗੇ। ਉਹਨਾਂ ਦੀ ਆਪਣੀ ਕੰਪਨੀ, ਉਹਨਾਂ ਦੀ ਆਪਣੀ Brokerage ਫਰਮ ਆ ਤੇ ਉਹ ਕਹਿ ਰਹੇ ਆ ਕਿ ਕੋਫੋਰਜ ਨੂੰ ਬਾਏ ਕਰ ਲਓ। ਤੇ ਕੋਫੋਰਜ ਦਾ ਉਹ ਆਪਣੇ ਵੱਲੋਂ ਜਿਹੜਾ ਟਾਰਗੇਟ ਦੇ ਰਿਹਾ, ਉਹ ਦੇ ਰਿਹਾ ਪੱਚੀ ਸੌ ਰੁਪਏ ਦਾ। ਇਸ ਟਾਈਮ ਕੋਫੋਰਜ ਤਾਂ ਕਾਫੀ ਥੱਲੇ ਚੱਲ ਰਿਹਾ ਵਾ। ਫੇਰ ਕਹਿ ਰਿਹਾ, ਇਹ ਰਾਮਦੇਵ ਅਗਰਵਾਲ ਸਾਹਿਬ ਕਹਿ ਰਹੇ ਆ, ਮੈਂ ਨਹੀਂ ਕਹਿ ਰਿਹਾ। ਮੈਂ ਤਾਂ ਤੁਹਾਡੇ ਨਾਲ ਇਹ ਚੀਜ਼ਾਂ ਬਸ ਗੱਲਬਾਤ ਕਰ ਲੈਂਦੇ ਹਾਂ, ਆਪਾਂ ਤਾਂ ਜਾਣਕਾਰੀ ਸਿਰਫ ਸਾਂਝੀ ਕਰਦੇ ਹਾਂ। ਇਸ ਟਾਈਮ ਚੱਲ ਰਿਹਾ ਵਾ ਸੋਲਾਂ ਸੌ ਅਠਤਾਲੀ ਰੁਪਏ ਦੇ ਉੱਪਰ। ਇਹ ਇਹਦਾ ਫਿਲਹਾਲ ਦਾ ਹਿਸਾਬ ਕਿਤਾਬ ਆ, ਇਹਦੀ ਇਹਦਾ ਰਸਤਾ ਵਾ ਹਾਲੇ ਤੱਕ ਦਾ। ਤੇ ਮੋਤੀਲਾਲ ਓਸਵਾਲ ਵਾਲੇ ਕਹਿ ਰਹੇ ਕਿ ਪੱਚੀ ਸੌ ਰੁਪਏ ਦਾ ਟਾਰਗੇਟ ਆ ਸਾਡੇ ਵੱਲੋਂ। ਕਿਉਂ ਹੈਗਾ, ਹੁਣ ਆਪਾਂ ਉਹਦੀ ਗੱਲ ਕਰਦੇ ਹਾਂ ਕਿ ਕਿਉਂ ਹੈਗਾ। ਇੱਕ ਇਹਨਾਂ ਨੇ ਅਮਰੀਕਨ ਬੇਸਡ ਇੰਜੀਨੀਅਰਿੰਗ A I ਦੇ ਨਾਲ ਰਿਲੇਟਡ ਇੱਕ ਕੰਪਨੀ ਨੂੰ ਇਹਨਾਂ ਨੇ ਖਰੀਦਿਆ ਵਾ। ਕੰਪਨੀ ਦਾ ਨਾਮ ਹੈਗਾ ਇਨਕੋਰਾ। ਤੇ ਇੱਕ ਮਿੰਟ, ਇਹ ਚੱਲ ਵੀ ਰਿਹਾ, ਮੈਂ ਦੇਖ ਲਾਂ। ਹੂੰ ਉਹਦੀ ਵੈਲਿਊਏਸ਼ਨ ਹੈਗੀ ਆ ਦੋ ਪੁਆਇੰਟ ਤਿੰਨ ਪੰਜ ਬਿਲੀਅਨ ਡਾਲਰ। ਇੰਨੇ ਵੱਡੀ ਅਮਾਉਂਟ ਦੇ ਵਿੱਚ ਇਹਨਾਂ ਨੇ ਇਹ ਅਮਰੀਕਨ ਕੰਪਨੀ ਖਰੀਦੀ ਆ। ਹੁਣ ਇਹਦੇ ਨਾਲ ਇਹਨਾਂ ਨੂੰ ਫਾਇਦਾ ਕੀ ਹੋਊਗਾ? ਮੋਤੀਲਾਲ ਓਸਵਾਲ ਵਾਲੇ ਕਹਿੰਦੇ ਆ ਕਿ ਕਿਉਂਕਿ ਉਹ ਕੰਪਨੀ ਐਨਕੋਰਾ A I ਦੇ ਵਿੱਚ ਖੁਦ ਹੀ ਬਹੁਤ ਜ਼ਿਆਦਾ ਵੱਡੀ ਆ, ਤਾਂ ਛੱਬੀ ਪਰਸੈਂਟ ਕੋਫੋਰਜ ਦਾ ਜਿਹੜਾ ਰੈਵਨਿਊ ਹੈਗਾ ਵਾ ਇਨਕੋਰਾ ਨੂੰ ਖਰੀਦਣ ਤੋਂ ਬਾਅਦ ਉਹ ਵੱਧ ਜਾਣਾ ਵਾ ਛੱਬੀ ਪਰਸੈਂਟ, ਮਤਲਬ ਕਿ ਚੌਥਾ ਹਿੱਸਾ। ਇਨਕੋਰਾ ਦਾ ਮੇਨ ਕੰਮ ਹੈਗਾ ਹੈਲਥ ਕੇਅਰ ਦੇ ਵਿੱਚ ਤੇ ਟੈਕਨੋਲੋਜੀ ਦੇ ਵਿੱਚ। ਇਹ ਦੋਨੇ ਉਹ ਫੀਲਡ ਨੇ ਜਿਨ੍ਹਾਂ ਦੇ ਵਿੱਚ ਮਾਰਜਨਸ ਬਹੁਤ ਜ਼ਿਆਦਾ ਰਹਿੰਦੇ ਆ। ਈਵਨ ਕੋਫੋਰਜ ਦੇ ਜਿਹੜੇ ਆਪਣੇ ਸੈਕਟਰ ਨੇ, ਉਹਨਾਂ 'ਚ ਮਾਰਜਨ ਓਨਾ ਨਹੀਂ ਹੈਗਾ ਜਿੰਨਾ ਇਨਕੋਰਾ ਨੂੰ ਮਾਰਜਨ ਆਉਂਦਾ। ਪਰ EMPLOYEE, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਪਰ EMPLOYEE ਮੇਰਾ ਲਿਖਿਆ ਕਿਤੇ, ਹਾਂ, ਪਰ EMPLOYEE ਮਤਲਬ ਆਪਣੇ ਇੱਕ ਕਰਮਚਾਰੀ ਦੇ ਪਿੱਛੇ ਕੋਫੋਰਜ ਵਾਲੇ ਬਣਾ ਰਹੇ ਆ ਉਣਹੱਤਰ ਹਜ਼ਾਰ ਡਾਲਰ ਰੁਪਈਆ। ਇਨਕੋਰਾ ਕਿੰਨਾ ਬਣਾ ਰਹੀ ਆ? ਇਹਨਾਂ ਤੋਂ ਵੀ ਜ਼ਿਆਦਾ, ਚੁਹੱਤਰ ਹਜ਼ਾਰ ਡਾਲਰ, ਪੰਜ ਹਜ਼ਾਰ ਡਾਲਰ ਹਰ ਕਰਮਚਾਰੀ ਦੇ ਪਿੱਛੇ ਉਹ ਜ਼ਿਆਦਾ ਬਣਾ ਰਿਹਾ। ਤਾਂ ਇਹੋ ਜਿਹੀ ਕੰਪਨੀ ਜਿਹੜੀ ਇਹਨਾਂ ਤੋਂ ਵੀ ਅੱਗੇ ਚੱਲ ਰਹੀ ਆ, ਉਹਨੂੰ ਖਰੀਦਣਾ ਇੰਨੀ ਵੱਡੀ ਕੰਪਨੀ ਨੂੰ ਕੋਫੋਰਜ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਰਹੂਗਾ ਭਵਿੱਖ ਦੇ ਵਿੱਚ। ਇੱਕ ਸੌ ਇਕੱਤੀ ਨਵੇਂ ਕਲਾਇੰਟ ਮਿਲ ਰਹੇ ਆ ਇਨਕੋਰਾ ਦੇ ਕਰਕੇ ਕੋਫੋਰਜ ਨੂੰ। ਠੀਕ ਹੋ ਗਿਆ। ਇੱਕ ਮਿਲੀਅਨ ਡਾਲਰ ਦੀ ਐਨੂਅਲ ਰੈਵਨਿਊ ਵਧਣ ਵਾਲਾ ਵਾ ਕੋਫੋਰਜ ਦਾ। ਇਸ ਤੋਂ ਇਲਾਵਾ ਇਕੱਤੀ ਸੌ A I specialist ਨੇ ਇਨਕੋਰਾ ਦੇ ਕੋਲੇ, ਇਕੱਤੀ ਸੌ ਬੰਦੇ ਉਹਨਾਂ ਦੇ ਕੋਲੇ ਉਹ ਨੇ ਜਿਨ੍ਹਾਂ ਨੂੰ A I ਦੇ ਵਿੱਚ ਮਹਾਰਤ ਹਾਸਲ ਆ ਤੇ ਜਿਨ੍ਹਾਂ ਨੂੰ ਆਪਣਾ ਕੰਮ ਚੰਗੀ ਤਰ੍ਹਾਂ ਆਉਂਦਾ। ਉਹ ਹੁਣ ਕਿਹਦੇ ਲਈ ਕੰਮ ਕਰਨਗੇ? ਕੋਫੋਰਜ ਦੇ ਲਈ। ਤੇ ਛੇ ਸੌ ਮਿਲੀਅਨ ਡਾਲਰ ਤੱਕ ਦਾ ਰੈਵਨਿਊ ਇਹਨਾਂ ਦਾ ਅਗਲੇ ਕੁਝ ਸਾਲਾਂ ਦੇ ਵਿੱਚ ਹੋ ਜਾਣਾ ਇਨਕੋਰਾ ਦਾ। ਇਹ ਕੌਣ ਕਹਿ ਰਿਹਾ? ਇਹ ਜੈਫਰੀਜ਼ ਵਾਲੇ ਕਹਿ ਰਹੇ ਆ। ਮਤਲਬ ਕਿ ਦੋ ਬਹੁਤ ਵੱਡੇ Brokerage ਫਰਮਸ ਨੇ, ਮੋਤੀਲਾਲ ਓਸਵਾਲ ਦੀ ਮੈਂ ਗੱਲ ਦੱਸਤੀ, ਦੂਸਰੇ ਹੈਗੇ ਜੈਫਰੀਜ਼ ਵਾਲੇ, ਜੈਫਰੀਜ਼ ਵੀ ਬਹੁਤ ਵੱਡੇ ਆ। ਇਹ ਦੋਨੇ ਹੀ Brokerage ਫਰਮਸ ਕਹਿ ਰਹੀਆਂ ਨੇ ਇਸ ਟਾਈਮ ਦੇ ਉੱਪਰ ਕਿ ਕੋਫੋਰਜ ਦਾ ਜਿਹੜਾ ਸ਼ੇਅਰ, ਇੱਕ ਹੋਰ ਵੀ ਚੀਜ਼ ਆ ਤਾਂ ਆਪਾਂ ਭੁੱਲ ਹੀ ਗਏ ਵਿੱਚ ਇਹਨੂੰ ਗੱਲ ਕਰਨੀ ਹੈ ਨਾ, ਇੱਕ ਆ ਵੀ ਦੇਖੋ, ਆ ਆ ਤੁਹਾਨੂੰ ਗਿਰਾਵਟ ਵੀ ਇੱਥੇ ਕਿਤੇ ਦੇਖਿਓ ਇੱਥੇ ਤੱਕ, ਕਿਉਂਕਿ ਮਾਰਕੀਟ ਵੀ ਫਿਲਹਾਲ ਥੋੜੀ ਜਿਹੀ ਡਾਮਾਡੋਲ ਜਿਹੀ ਚੱਲ ਰਹੀ ਆ, ਤਾਂ ਇੱਥੇ ਵੀ ਇੱਕ ਬੜੀ ਚੰਗੀ ਗਿਰਾਵਟ ਦਿਖ ਰਹੀ ਆ, ਡਿਸਕਾਊਂਟ ਕਹਿ ਸਕਦੇ ਹੋ, ਤਾਂ ਇਹ ਵੀ ਹੈਗਾ। ਇਹ ਸੀਗੀ ਗੱਲ ਕੋਫੋਰਜ ਦੀ। ਹੁਣ ਆਪਾਂ ਗੱਲ ਕਰਦੇ ਹਾਂ ਮੋਤੀਲਾਲ ਓਸਵਾਲ ਵਾਲਿਆਂ ਨੇ ਅਗਲੀ ਕਿਹੜੀ ਕੰਪਨੀ ਕਹੀ ਆ? ਨਹੀਂ, ਇੱਧਰ ਨਹੀਂ, ਇੱਧਰ ਹੋਊਗਾ, ਬ੍ਰਿਗੇਡ ਐਂਟਰਪ੍ਰਾਈਜ਼। ਦੂਸਰੀ ਕੰਪਨੀ ਮੋਤੀਲਾਲ ਓਸਵਾਲ ਵਾਲਿਆਂ ਨੇ ਕਹੀ ਆ ਬ੍ਰਿਗੇਡ ਐਂਟਰਪ੍ਰਾਈਜ਼। ਇਹਨਾਂ ਨੇ ਇਹਦਾ ਟਾਰਗੇਟ ਦਿੱਤਾ ਹੈ ਤੇਰਾਂ ਸੌ ਅਠੱਤੀ ਰੁਪਏ ਦਾ। ਤੇ ਆਪਾਂ ਦੇਖ ਲੈਂਦੇ ਹਾਂ ਬ੍ਰਿਗੇਡ ਇਸ ਟਾਈਮ ਕਿੱਥੇ ਚੱਲ ਰਿਹਾ ਵਾ। ਮੋਤੀਲਾਲ ਓਸਵਾਲ ਵਾਲੇ ਕਹਿੰਦੇ ਕਿ ਟਾਰਗੇਟ ਤੇ ਜਾਣ ਦੀ ਕੋਈ ਲੋੜ ਨਹੀਂ ਹੁੰਦੀ ਕਿ ਟਾਰਗੇਟ ਟਾਰਗੇਟ ਹੈਗਾ, ਬਸ ਸਿੰਪਲ ਹੈਗਾ ਕਿ ਕੋਈ ਚੰਗੀ ਕੰਪਨੀ ਕਹਿ ਰਹੀ ਹੈ ਕਿ ਹਾਂ ਕਿ ਉਹ ਵਧੀਆ ਚਲੇ ਜਾਣਗੇ। ਦੇਖੋ ਪਹਿਲਾਂ ਥੱਲੇ ਵੀ ਮਤਲਬ ਕਾਫੀ ਵਧੀਆ ਉੱਪਰ ਤੱਕ ਗਈ ਹੈ, ਇੱਥੋਂ ਗਿਰਾਵਟ ਆਈ ਹੈ, ਇਸ ਟਾਈਮ ਚੱਲ ਰਹੀ ਹੈ ਨੌ ਸੌ ਰੁਪਏ ਦੇ ਉੱਪਰ ਤੇ ਮੋਤੀਲਾਲ ਓਸਵਾਲ ਵਾਲੇ ਕਹਿ ਰਹੇ ਆ ਕਿ ਤੇਰਾਂ ਸੌ ਸਾਢੇ ਤੇਰਾਂ ਸੌ ਰੁਪਏ ਦੇ ਉੱਪਰ ਜਾਊਗੀ। ਉਹਦਾ ਕਾਰਨ ਕੀ ਦੱਸ ਰਹੇ ਆ? ਕਾਰਨ ਇਹ ਹੈਗਾ ਕਿ large residential project pipeline ਗਿਆਰਾਂ ਮਿਲੀਅਨ ਸਕੁਅਰ ਫੁੱਟ, ਕਿਉਂਕਿ ਇਹ ਰੀਅਲ ਸਟੇਟ ਸੈਕਟਰ ਦੇ ਨਾਲ ਬਿਲੋਂਗ ਕਰਦੀ ਆ ਬ੍ਰਿਗੇਡ ਐਂਟਰਪ੍ਰਾਈਜ਼, ਬਹੁਤ ਵੱਡੀ ਕੰਪਨੀ ਆ ਇਹ। ਤੇ ਮੇਨ ਇਹਨਾਂ ਦਾ ਕੰਮ ਹੈਗਾ ਇੰਡੀਆ ਦੇ ਮੇਨ ਮੇਨ ਸ਼ਹਿਰਾਂ ਦੇ ਵਿੱਚ, ਬੈਂਗਲੌਰ, ਚੇਨਈ, ਹੈਦਰਾਬਾਦ, ਮੈਸੂਰ, ਇਹ ਉਹ ਸ਼ਹਿਰ ਨੇ ਜਿੱਥੇ ਮਤਲਬ ਫਲੈਟਸ ਦੀ ਕੀਮਤ, ਅਪਾਰਟਮੈਂਟਸ ਦੀ ਕੀਮਤ ਮਤਲਬ ਬਸ ਪੁੱਛੋ ਨਾ।
ਪਤਾ ਨਹੀਂ ਕਿੰਨੇ ਕਿੱਲੇ ਵੇਚਣੇ ਪੈਣਗੇ ਉੱਥੇ ਇੱਕ ਫਲੈਟ ਲੈਣ ਦੇ ਲਈ। ਉਹਨਾਂ ਪ੍ਰਾਪਰਟੀਆਂ ਨੂੰ ਇਹ ਡਿਵੈਲਪ ਕਰਦੇ ਆ, ਫਿਰ ਲੋਕਾਂ ਨੂੰ ਵੇਚਦੇ ਆ ਕਰੋੜਾਂ ਰੁਪਈਏ ਦੇ ਵਿੱਚ। ਅੱਗੇ ਹੁਣ ਜਿਹੜੇ ਇਹਨਾਂ ਦੇ ਪ੍ਰੋਜੈਕਟ ਆ ਰਹੇ ਆ, ਕਿੰਨੇ ਦੇ? ਗਿਆਰਾਂ ਮਿਲੀਅਨ ਸਕੁਅਰ ਫੁੱਟ ਦਾ ਏਰੀਆ ਇਹ ਕਰ ਰਹੇ ਆ। ਅੱਗੇ ਹੁਣ ਇਹ ਇਹਨਾਂ ਦਾ ਹੋਟਲ ਬਿਜ਼ਨਸ ਵੀ ਆ, ਹੋਟਲ ਵੀ ਨੇ ਇਹਨਾਂ ਦੇ, ਹੋਟਲ ਦੀ ਚੇਨ ਆ, ਉਹਦੇ ਵਿੱਚ ਵੀ ਆਪਣਾ ਇਹ ਕੰਮ ਕਾਰ ਵਧਾ ਰਹੇ ਆ। ਇੱਥੇ ਮੈਂ ਨੰਬਰ ਵੀ, ਹਾਂ, ਤੇਤੀ ਸੌ। ਸਾਲ ਦੋ ਹਜ਼ਾਰ ਤੀਹ ਤੱਕ ਇਹ ਚਾਹੁੰਦੇ ਆ ਕਿ ਇਹਨਾਂ ਦੇ ਜਿਹੜੇ ਹੋਟਲਾਂ ਦੇ ਟੋਟਲ ਕਮਰੇ ਹੈਗੇ ਉਹ ਤੇਤੀ ਸੌ ਤੱਕ ਹੋ ਜਾਣ। ਉਹ ਇਹਨਾਂ ਦਾ ਬਿਜ਼ਨਸ ਵੈਸੇ ਹੀ ਵਧੀਆ ਚੱਲ ਰਿਹਾ ਵਾ। ਹੁਣ ਇੱਕ ਨਵੀਂ ਸਟੇਟ ਦੇ ਵਿੱਚ ਜਾਣਾ ਚਾਹ ਰਹੇ ਆ, ਸਟੇਟ ਦਾ ਨਾਮ ਹੈਗਾ ਕੇਰਲਾ। ਕੇਰਲਾ ਦੇ ਵਿੱਚ ਟੂਰਿਜ਼ਮ ਬਹੁਤ ਜ਼ਿਆਦਾ ਆ, ਤਾਂ ਉੱਥੇ ਵੀ ਜਾਣਾ ਚਾਹ ਰਹੇ ਆ ਇਹ। ਇਹ ਹੋ ਗਿਆ ਜੀ ਦੂਸਰਾ। ਅੱਛਾ, ਮੈਂ ਤਿੰਨ ਹੀ ਲੈ ਕੇ ਆਇਆ ਤੁਹਾਡੇ ਲਈ, ਮੈਂ ਇੱਕੋ ਹੀ ਛੱਡਤੀ ਹੋਣੀ ਆ। ਫਿਰ ਤੀਸਰੀ ਕੰਪਨੀ ਹੈਗੀ ਆ, ਅੱਛਾ ਥੱਲੇ ਇੱਥੇ ਹੀ ਆ ਜਾਣੀ ਹੈ ਨਾ, ਇੱਕ ਮਿੰਟ, ਅਪੋਲੋ ਟਾਇਰਸ। ਤੀਸਰਾ ਮੋਤੀਲਾਲ ਓਸਵਾਲ ਵਾਲੇ ਕਹਿ ਰਹੇ ਆ ਅਪੋਲੋ ਟਾਇਰਸ ਉਹਨਾਂ ਨੂੰ ਪਸੰਦ ਆ ਰਿਹਾ, ਰਾਮਦੇਵ ਅਗਰਵਾਲ ਸਾਹਿਬ ਹੁਣਾਂ ਨੂੰ ਜਾਂ ਉਹਨਾਂ ਦੇ ਅੱਗੇ ਜਿਹੜੇ ਕਰਮਚਾਰੀ ਨੇ ਮੋਤੀਲਾਲ ਓਸਵਾਲ ਦੇ ਫਰਮ ਦੇ ਵਿੱਚ ਰੱਖੇ ਹੋਏ, ਉਹ ਕਹਿ ਰਿਹਾ ਕਿ ਅਪੋਲੋ ਟਾਇਰ ਉਹਨਾਂ ਨੂੰ ਵਧੀਆ ਲੱਗ ਰਿਹਾ ਵਾ। ਉਹਨਾਂ ਨੇ ਇਹਦਾ ਟਾਰਗੇਟ ਦਿੱਤਾ ਹੋਇਆ ਛੇ ਸੌ ਰੁਪਏ ਦਾ। ਆਪਾਂ ਇਹ ਵੀ ਦੇਖ ਲੈਂਦੇ ਹਾਂ ਇਸ ਟਾਈਮ ਕਿੱਥੇ ਚੱਲ ਰਿਹਾ। ਪੰਜ ਸੌ ਤੇ ਚੱਲ ਰਿਹਾ, ਪੰਜ ਸੌ ਤੇ ਚੱਲ ਰਿਹਾ ਅਪੋਲੋ। ਇਹ ਕਹਿ ਰਿਹਾ ਕਿ ਛੇ ਸੌ ਤੱਕ ਦਾ ਇਹਨਾਂ ਦਾ ਟਾਰਗੇਟ ਆ, ਵੀਹ ਪਰਸੈਂਟ ਦੀ ਹੋ ਗਿਆ ਅੱਗੇ ਇਨਕਰੀਜ਼ ਜਿਹੜੀ ਹੋਊਗੀ। ਤਾਂ ਉਹਦਾ ਮੇਜਰ ਕਾਰਨ ਕੀ ਆ ਕਿ ਜਿਹੜਾ, ਕਿਉਂਕਿ ਅਪੋਲੋ ਆ ਨਾ ਜਿਹੜਾ, ਅਪੋਲੋ ਦਾ ਮੇਨ ਕੰਮਕਾਰ ਇਕੱਲਾ ਇੰਡੀਆ ਵਿੱਚ ਨਹੀਂ ਹੈਗਾ, ਯੂਰਪ ਦੇ ਵਿੱਚ ਬਹੁਤ ਵੱਡਾ ਕੰਮਕਾਰ ਆ ਅਪੋਲੋ ਦਾ। ਤੇ ਮੋਤੀਲਾਲ ਓਸਵਾਲ ਵਾਲਿਆਂ ਦੇ ਅਕੋਰਡਿੰਗ ਜਿਹੜਾ ਇਹਨਾਂ ਦਾ ਯੂਰਪ ਦਾ ਬਿਜ਼ਨਸ ਆ ਉਹ ਪਿੱਛੇ ਜੇ ਪਿਛਲੇ ਕੁਝ ਟਾਈਮ ਤੋਂ ਬਹੁਤ ਵਧੀਆ ਮਤਲਬ ਪਰਫਾਰਮ ਕਰ ਰਿਹਾ ਵਾ, ਉੱਥੇ ਇਹਨਾਂ ਨੂੰ ਕਾਫੀ ਵਧੀਆ ਬੈਨੀਫਿਟ ਹੋ ਰਿਹਾ ਅਪੋਲੋ ਵਾਲਿਆਂ ਨੂੰ, ਤਾਂ ਉਹਦਾ ਫਾਇਦਾ ਇਹਨਾਂ ਨੂੰ ਦੇਖੂਗਾ। ਦੂਸਰਾ ਇਹਨਾਂ ਨੇ ਇੱਕ ਚੀਜ਼ ਕੀ ਕੀਤੀ ਆ, ਆਪਣੇ ਦੋ ਤਿੰਨ ਕਾਰਖਾਨੇ ਇੰਡੀਆ ਦੇ ਵਿੱਚ ਬਣਾ ਲਾ ਰਹੇ ਆ ਇਹ ਟਾਇਰਸ ਮੈਨੂਫੈਕਚਰਿੰਗ ਕਰਨ ਲਈ। ਪਹਿਲਾਂ ਉਹ ਸੀਗੇ ਯੂਰਪ ਦੇ ਵਿੱਚ। ਯੂਰਪ ਦੇ ਵਿੱਚ ਪ੍ਰੋਬਲਮ ਕੀ ਆ, ਉੱਥੇ ਲਾਗਤ ਬਹੁਤ ਜ਼ਿਆਦਾ ਹੁੰਦੀ ਆ, ਕੋਈ ਵੀ ਚੀਜ਼ ਬਣਾਉਣੀ ਆ ਆਪਾਂ ਨੂੰ ਪਤਾ ਵਾ, ਉੱਥੇ ਤਨਖਾਹਾਂ ਜ਼ਿਆਦਾ ਦੇਣੀਆਂ ਪੈਂਦੀਆਂ ਨੇ, ਇੱਥੇ ਲੇਬਰ ਚੀਪ ਹੈਗੀ ਆ। ਤਾਂ ਹੁਣ ਤੋਂ ਜਿਹੜੇ ਵੀ ਟਾਇਰ ਵਗੈਰਾ ਜਾਂ ਜੋ ਵੀ ਸਮਾਨ ਯੂਰਪ ਦੇ ਵਿੱਚ ਵੇਚਿਆ ਜਾਊਗਾ ਉਹਨੂੰ ਬਣਾਇਆ ਇੰਡੀਆ ਵਿੱਚ ਜਾਊਗਾ, ਤਾਂ ਇਹਨਾਂ ਦੀ ਜਿਹੜੀ ਕੋਸਟ ਹੈਗੀ ਅਪੋਲੋ ਟਾਇਰਸ ਦੀ ਉਹ ਅੱਗੇ ਜਾ ਕੇ ਮੋਤੀਲਾਲ ਓਸਵਾਲ ਦੇ ਅਕੋਰਡਿੰਗ ਘਟਣ ਵਾਲੀ ਆ ਤੇ ਪ੍ਰੋਫਿਟ ਇਹਨਾਂ ਦਾ ਗਰੋ ਹੋਣ ਵਾਲਾ ਵਾ, ਜਿਹੜਾ ਕਿ ਮੋਤੀਲਾਲ ਓਸਵਾਲ ਵਾਲਿਆਂ ਨੂੰ ਲੱਗਦਾ ਵਾ ਤਕਰੀਬਨ ਤਕਰੀਬਨ ਬਾਈ percent annually on average, on average ਬਾਈ ਪਰਸੈਂਟ ਇਹਨਾਂ ਦਾ ਪ੍ਰੋਫਿਟ ਲੱਗਦਾ ਵਾ ਇਹਨਾਂ ਨੂੰ ਕਿ ਵੱਧ ਜਾਊਗਾ। ਤਾਂ ਇਹ ਹੈਗੀਆਂ ਜੀ ਕੰਪਨੀਆਂ। ਮੇਰੀ ਇਹਨਾਂ ਦੇ ਵਿੱਚੋਂ ਮੈਂ ਨਹੀਂ ਤੁਹਾਨੂੰ ਦੱਸਿਆ, ਗੱਲ ਉਹੀ ਹੁੰਦੀ ਹੈ ਕਿ ਕੋਈ ਗੱਲਬਾਤ ਕਰ ਲਓ, ਕਿਸੇ ਨੂੰ ਕੁਝ ਪਤਾ ਲੱਗ ਜੂ, ਬਸ ਉਹੀ ਚੀਜ਼ ਆ। ਮੈਂ ਸਿਰਫ ਤੁਹਾਨੂੰ ਵੈਸੇ ਹੀ ਦੱਸਤਾ, ਤੁਸੀਂ ਸਾਰੀਆਂ ਨੂੰ ਇਗਨੋਰ ਵੀ ਕਰ ਸਕਦੇ ਹੋ, ਕੋਈ ਬਹੁਤ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਇਹ ਤਾਂ ਖਬਰਾਂ ਚੱਲਦੀਆਂ ਹੀ ਰਹਿੰਦੀਆਂ ਨੇ, ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ। ਮੇਰੇ ਕੋਲ ਅੱਜ ਟਾਈਮ ਸੀਗਾ, ਮੈਨੂੰ ਆਹ ਨਿਊਜ਼ ਚੰਗੀਆਂ ਲੱਗੀਆਂ ਤਾਂ ਮੈਂ ਕਿਹਾ ਮੈਂ ਤੁਹਾਡੇ ਨਾਲ ਇਹ ਵਾਲੀਆਂ ਖਬਰਾਂ ਸ਼ੇਅਰ ਕਰ ਦਿੰਦਾ। ਸੈਕੰਡਲੀ, Brokerage ਫਰਮਸ ਬਹੁਤ ਥੋੜ੍ਹੀਆਂ ਨੇ ਜਿਨ੍ਹਾਂ ਦੇ ਉੱਤੇ ਮੈਂ ਆਪ ਨਿੱਜੀ ਤੌਰ 'ਤੇ ਟਰਸਟ ਕਰਦਾ ਹਾਂ। ਉਹ ਵੱਖਰਾ ਵੀ ਮੈਂ ਉਵੇਂ ਨਹੀਂ ਲੈਂਦਾ, ਮੈਂ ਤਾਂ ਆਪਣਾ ਹੀ ਕਰਦਾ ਰਹਿੰਦਾ। ਬਟ ਹਾਂ, ਇਹਨਾਂ ਦਾ ਕੰਮ ਬਹੁਤ ਚੰਗਾ ਵਾ, ਮੋਤੀਲਾਲ ਓਸਵਾਲ ਵਾਲੇ ਆ। ਇਹਨਾਂ ਦੀਆਂ ਗੱਲਾਂ ਮੈਨੂੰ ਨਿੱਜੀ ਤੌਰ 'ਤੇ, ਮੈਂ ਕਹਿ ਰਿਹਾ ਆਪਣੇ ਲਈ, ਮੈਂ ਕਿਸੇ ਨੂੰ ਕਦੇ ਕੁਛ ਨਹੀਂ ਕਹਿੰਦਾ ਹੁੰਦਾ, ਕਦੇ ਵੀ ਨਹੀਂ ਕਿਹਾ। ਤੇ ਤੁਹਾਡਾ ਪੈਸਾ ਵਾ, ਤੁਹਾਡੀ ਜ਼ਿੰਮੇਵਾਰੀ ਆ ਇਹਨਾਂ ਨੂੰ ਚੈੱਕ ਕਰਨਾ। ਇਹ ਤਾਂ ਸਿਰਫ ਇੱਕ YouTube channel ਆ ਜਿੱਥੇ ਖੜ੍ਹ ਕੇ ਮੈਂ ਬੋਲ ਦਿੰਦਾ। ਹਜ਼ਾਰਾਂ YouTube channel ਨੇ, ਬਹੁਤ ਸਾਰੇ ਬਹੁਤ ਇਹੋ ਜਿਹੇ ਨੇ ਜਿਹੜੇ ਬਹੁਤ ਹੀ ਚੰਗਾ ਕੰਮ ਕਰ ਰਹੇ ਆ, ਬਹੁਤ ਸਾਰੇ ਇਹੋ ਜਿਹੇ ਨੇ ਜਿਹੜੇ ਬਹੁਤ ਹੀ ਮਾੜਾ ਕੰਮ ਕਰ ਰਹੇ ਆ। ਤੁਸੀਂ ਅਲੱਗ-ਅਲੱਗ ਥਾਵਾਂ 'ਤੇ ਜਾਓ, ਖੁਦ ਪੜ੍ਹੋ, ਇੰਗਲਿਸ਼ ਸਿੱਖੋ, ਡਿਟੇਲਸ ਪੜ੍ਹੋ ਜਿੱਥੋਂ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਆ, ਕਿਉਂਕਿ ਐਟ the and ਤੁਹਾਡਾ ਪੈਸਾ ਸਿਰਫ ਤੁਹਾਡੀ ਹੀ ਜ਼ਿੰਮੇਵਾਰੀ ਆ ਇਕੱਲਿਆਂ ਦੀ। ਨਾ ਮੈਂ ਨਾ ਤੁਸੀਂ, ਕੋਈ ਵੀ ਬੰਦਾ ਆਪਾਂ ਕੱਲ੍ਹ ਨੂੰ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ। ਤਾਂ ਇਹ ਸੀਗੀਆਂ ਜੀ ਗੱਲਾਂ ਬਾਤਾਂ, ਅੱਜ ਦਾ ਇਹ ਸੀਗਾ ਆਪਣਾ ਵੀਡੀਓ, ਤੇ ਹੁਣ ਇਸ ਵੀਡੀਓ ਨੂੰ ਮੈਂ ਇੱਥੇ ਹੀ ਖਤਮ ਕਰਦਾ।